ਮੈਂ ਰਜੀਵ ਕੁਮਾਰ, ਬਟਾਲੇ ਦਾ ਰਹਿਣ ਵਾਲਾ ਹਾਂ।
ਜੀ।
ਸਰ, ਸਾਰਿਆਂ ਤੋਂ ਪਹਿਲਾਂ ਮੇਰੇ ਕੋਲ ਸਿੰਪਲ ਰੇਹੜੀ ਸੀ। ਰੇਹੜੀ ਤੋਂ ਬਾਅਦ ਫਿਰ ਮੈਂ ਥੋੜ੍ਹਾ ਆਪਣਾ ਕੋਸ਼ਿਸ਼ ਕਰਦਾ ਰਿਹਾ, ਕੰਮ ਕਰਦਾ ਰਿਹਾ। ਪਹਿਲਾਂ ਆਪਣੇ ਕੋਲ ਇਕੱਲਾ ਸਿਗਰਟ ਬੀੜੀ ਚਾਹ ਦਾ ਸੀ। ਉਸ ਤੋਂ ਬਾਅਦ ਮੈਂ ਦੂਜੀ ਰੇਹੜੀ ਬਣਾਈ, ਉਹਦੇ ਵਿੱਚ ਮੈਂ ਸਾਬਣ ਸਰਫ ਰੱਖਣਾ ਸ਼ੁਰੂ ਕਰਤਾ, ਨਮਕ ਨੁਮਕ ਲਾ ਲਓ, ਕਰਿਆਨਾ ਥੋੜ੍ਹਾ ਥੋੜ੍ਹਾ ਸ਼ੁਰੂ ਕੀਤਾ। ਉਸ ਤੋਂ ਬਾਅਦ ਚਾਹ, ਕੋਲਡ ਡਰਿੰਕ ਸਾਰਾ ਰੱਖਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਮੇਰੇ ਵਿੱਚ ਉਹਦੇ ਵਿੱਚ ਜਗ੍ਹਾ ਨਹੀਂ ਸੀ ਬਣਦੀ। ਮੈਂ ਫਿਰ ਕਰਿਆਨਾ ਸਟੋਰ ਕਰਨ ਦੇ ਲਈ ਆਹ ਵੇਖੀ YouTube 'ਤੇ, ਇੱਦਾਂ ਹੀ ਬਣੀ ਸੀ ਕਿਤੇ, ਮੈਂ ਉਹ ਵੇਖੀ। ਫਿਰ ਉਸ ਤੋਂ ਬਾਅਦ ਮੈਂ ਆਪਣਾ ਹੀ ਸੋਚਿਆ ਕਿ ਚਲੋ ਅਸੀਂ ਵੀ ਆਹ ਕੰਮ ਕਰਦੇ ਹਾਂ। ਮੈਂ ਬਣਾਉਣਾ ਸ਼ੁਰੂ ਕਰਤਾ, ਬਣਵਾਇਆ ਇੱਕ ਮਹੀਨੇ ਬਾਅਦ, ਹੁਣ ਤਿੰਨ ਮਹੀਨੇ ਹੋ ਗਏ ਇਹਨੂੰ ਇੱਥੇ ਲਾਏ ਨੂੰ। ਸਾਰਾ ਸਮਾਨ ਅਵੇਲੇਬਲ ਕਰਤਾ ਵਾ, ਲਗਭਗ ਤੇ ਸਾਰਾ ਹੋ ਗਿਆ। ਹੁਣ ਗਰਮੀ ਆ ਗਈ ਆ, ਅਗਾਂਹ cold drink cold drink egg ਸਾਰਾ ਸਮਾਨ ਇੱਥੇ ਅਵੇਲੇਬਲ ਆ।
ਅੱਛਾ, ਮੈਂ
ਤੇ ਸਰ ਬੱਚੇ ਵੀ ਰਹਿੰਦੇ ਫੈਕਟਰੀਆਂ 'ਚ, ਜਿੱਦਾਂ ਫੈਮਿਲੀ ਰਹਿੰਦੀ ਆ, ਉਹ ਸਾਰੇ ਬੱਚੇ ਇੱਥੇ ਆਉਂਦੇ ਆ। ਦਿਨੇ ਸਕੂਲ ਟਾਈਮ 'ਚ ਕਾਪੀਆਂ ਪੈਨਸਲਾਂ ਵੀ ਲੈ ਕੇ ਜਾਂਦੇ ਇੱਥੋਂ। ਸਾਰਾ ਸਮਾਨ ਰੱਖਿਆ ਉਹਨਾਂ ਲਈ, ਖਾਣ ਪੀਣ ਦੀਆਂ ਵਸਤੂਆਂ ਵੀ ਰੱਖੀਆਂ ਜੀ, biscuit, toffee, cold drink cold drink Kurkure, chips, ਸਾਰਾ ਕੁਛ।
ਅੱਛਾ, ਕਰਿਆਨੇ ਦਾ?
ਕਰਿਆਨੇ 'ਚ ਵੀ ਸਾਰਾ ਰੱਖਿਆ ਜੀ, ਦਾਲ, ਚਾਵਲ, ਆਟਾ ਸਾਰਾ ਅਵੇਲੇਬਲ ਹੈ।
ਸਬਜ਼ੀਆਂ ਵੀ ਤੁਸੀਂ ਲੈ ਕੇ ਰੱਖੀਆਂ ਹੋਈਆਂ?
ਹਾਂਜੀ, ਸਬਜ਼ੀਆਂ, ਆਲੂ ਪਿਆਜ਼, ਆਲੂ ਪਿਆਜ਼, ਅਦਰਕ ਉਦਰਕ ਰੱਖੀਦਾ ਜ਼ਿਆਦਾ।
ਤੇ ਚਾਹ ਦਾ ਵੀ ਨਾਲ ਰੱਖਿਆ?
ਹਾਂਜੀ, ਚਾਹ ਸ਼ੁਰੂ ਤੋਂ ਰੱਖੀ ਜੇ, ਸਭ ਤੋਂ ਪਹਿਲਾਂ ਚਾਹ ਦਾ ਹੀ ਆਪਣਾ, ਉਸ ਤੋਂ ਬਾਅਦ ਬਾਕੀ ਸਾਰੀਆਂ ਕੰਮ, ਸਬਜ਼ੀ ਦਾ ਹੋ ਗਿਆ, ਕਰਿਆਨਾ ਹੋ ਗਿਆ, ਸਾਬਣ ਸਰਫ ਹੋ ਗਈ, ਸਾਰਾ ਕੁਛ ਅਵੇਲੇਬਲ ਹੈ।
ਤੇ ਭਾਜੀ, ਪਰਿਵਾਰ ਦੇ ਵਿੱਚ ਹੋਰ ਕੌਣ ਆ? ਤੁਸੀਂ ਇੱਥੇ ਇਕੱਲਾ ਹੀ ਸਾਂਭਦੇ ਜੇ?
ਪਰਿਵਾਰ ਵਿੱਚ ਮੈਂ ਜੇ, ਦੋ ਮੇਰੇ ਭਰਾ ਆ, ਮੋਮ ਆ, ਭਾਬੀ ਆ, ਡੈਡੀ ਐਕਸਪਾਇਰ ਹੋ ਗਏ।
ਤੇ ਤੁਸੀਂ ਪੜ੍ਹਾਈ ਕਿੰਨੀ ਕੀਤੀ?
ਪੜ੍ਹਾਈ ਸਰ ਮੈਂ ਦਸ ਟੈਂਥ ਪਾਸ।
ਤੇ ਫਿਰ ਛੱਡਣ ਦਾ ਕਾਰਨ ਵੀ?
ਛੱਡਣ ਦਾ ਕਾਰਨ ਇਹ, ਡੈਡੀ ਠੀਕ ਨਹੀਂ ਰਹਿੰਦੇ, ਉਹਨਾਂ ਦੇ ਨਾਲ ਫਿਰ ਮੈਨੂੰ ਇੱਥੇ ਕੰਮ ਤੇ ਆਉਣਾ ਪੈਂਦਾ ਸੀ। ਉਸ ਤੋਂ ਬਾਅਦ ਮੈਂ ਉਹਨਾਂ ਨਾਲ ਕੰਮ ਕਰਦਾ ਰਿਹਾ। ਬਾਅਦ 'ਚ ਉਹਨਾਂ ਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਡੈਥ ਹੋ ਗਈ। ਉਸ ਤੋਂ ਬਾਅਦ ਮੈਂ ਹੀ ਸਾਂਭਿਆ ਸਾਰਾ।
ਉਹ ਘਰ ਦੀ ਜ਼ਿੰਮੇਵਾਰੀਆਂ ਨੇ।
ਹਾਂਜੀ, ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਆ ਗਈ।
ਤੇ ਹੁਣ ਤੁਸੀਂ ਇਸ ਚੀਜ਼ ਨੂੰ ਕਿੱਦਾਂ ਸਮਝਦੇ ਹੋ ਕਿ ਕਿੰਨਾ ਕੁ ਆਪਣਾ ਤੁਹਾਨੂੰ ਸਫਲਤਾ ਮਿਲੀ ਹੈ ਇਹ ਕੰਮ ਦੇ ਵਿੱਚ?
ਸਫਲਤਾ ਬਹੁਤ, ਬਾਬੇ ਦੀ ਕਿਰਪਾ ਪੂਰੀ।
ਸਾਰਾ ਘਰ ਚੱਲਣ ਡਿਆ ਜੀ, ਸਾਰਾ ਓਕੇ।
ਇਸੇ ਦੁਕਾਨ ਤੇ ਚੱਲਦਾ ਘਰ?
ਹਾਂਜੀ, ਆਪਣਾ ਭਰਾ ਆਪਣਾ ਚਲਾਈ ਜਾਂਦੇ, ਚਲੋ ਉਹਨਾਂ ਦਾ ਵੀ ਨਾਲ ਮੇਰੇ ਹੱਥ ਆ, ਉਹਨਾਂ ਦਾ ਸਾਰੇ ਸਾਥ ਦੇਣ ਦੇ।